ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਚੀਜ਼ ਜ਼ਿਆਦਾਤਰ ਸੁਆਣੀਆਂ ਵਰਤਦੀਆਂ ਹੁੰਦੀਆਂ ਸੀ, ਘਰੇਲੂ ਔਰਤਾਂ ਵਰਤਦੀਆਂ ਹੁੰਦੀਆਂ ਸੀ। ਸੋ ਇਹ ਪੁਰਾਣੀ ਚੀਜ਼ ਅੱਜ ਮੈਂ ਦਿਖਾਉਣੀ ਆ ਤੁਹਾਨੂੰ, ਜੋ ਅੱਜ ਤੋਂ ਚਾਰ ਪੰਜ ਦਹਾਕੇ ਪਹਿਲਾਂ ਜਿਸ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ ਤੇ ਅੱਜ ਕੱਲ੍ਹ ਉਸ ਦੀ ਬਹੁਤ ਘੱਟ ਹੀ ਵਰਤੋਂ ਕੀਤੀ ਜਾਂਦੀ ਆ। ਉਹ ਨਵੇਂ ਤਰ੍ਹਾਂ ਦੀਆਂ ਹੁਣ ਆ ਗਈਆਂ ਨੇ, ਪਰ ਫਿਰ ਵੀ ਉਹਨਾਂ ਦੀ ਵਰਤੋਂ ਘੱਟ ਹੀ ਕੀਤੀ ਜਾਂਦੀ ਹੈ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ, ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਦੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਪੁਰਾਣੇ ਜ਼ਮਾਨੇ ਦੀ ਇੱਕ ਹੋਰ ਪੁਰਾਣੀ ਚੀਜ਼ ਜੋ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਆ ਜੀ ਉਹ ਪੁਰਾਣੇ ਜ਼ਮਾਨੇ ਦੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਔਰਤਾਂ ਵਰਤਦੀਆਂ ਹੁੰਦੀਆਂ ਸੀ। ਸੋ ਇਸ ਚੀਜ਼ ਨੂੰ ਪੀੜ੍ਹੀ ਕਹਿੰਦੇ ਨੇ। ਇਹ ਪੀੜ੍ਹੀਆਂ ਬੈਠਣ ਦੇ ਕੰਮ ਆਉਂਦੀਆਂ ਸੀ। ਇਹ ਪੀੜ੍ਹੀਆਂ ਦਾ ਜਿਹੜਾ ਆਕਾਰ ਹੁੰਦਾ ਸੀ ਉਹ ਡੇਢ ਕੁ ਫੁੱਟ ਮੁਰੱਬੇ ਦਾ ਹੁੰਦਾ ਸੀ, ਯਾਨੀ ਡੇਢ ਬਾਈ ਡੇਢ ਦੀ ਹੁੰਦੀ ਸੀ ਸਾਈਜ਼ ਵਿੱਚ। ਜਿਹੜਾ ਇਹਨੂੰ ਬੁਣਿਆ ਜਾਂਦਾ ਸੀ, ਆਹ ਦੇਖੋ ਸੂਤ ਨਾਲ ਇਹ ਬੁਣੀ ਹੋਈ ਆ, ਉਹ ਮੰਜੇ ਮੰਜੀਆਂ ਵਾਂਗ ਹੀ ਇਹਨੂੰ ਬੁਣਿਆ ਜਾਂਦਾ ਸੀ।
ਤੇ ਕੁੰਡੀਆਂ ਦੇ ਨਾਲ ਇਹਨੂੰ ਬੁਣਦੇ ਹੁੰਦੇ ਸੀ। ਉਹ ਕੁੰਡੀਆਂ ਵੀ ਕਿਸੇ ਦਿਨ ਤੁਹਾਨੂੰ ਆਉਣ ਵਾਲੇ ਕਿਸੇ ਬਲੌਗ 'ਚ ਦਿਖਾਵਾਂਗਾ, ਉਹ ਵੀ ਮੇਰੇ ਕੋਲ ਸਾਂਭੀਆਂ ਪਈਆਂ ਨੇ। ਸੋ ਇਹ ਡੇਢ ਬਾਈ ਡੇਢ ਦੀਆਂ ਹੁੰਦੀਆਂ ਸੀ। ਇਸ ਪੀੜ੍ਹੀ ਦੇ ਜਿਹੜੇ ਪਾਵੇ ਹੁੰਦੇ ਸੀ, ਆਹ ਪਾਵੇ ਹੁੰਦੇ ਨੇ, ਇਹ ਅੱਠ ਕੁ ਇੰਚ ਦੇ ਹੁੰਦੇ ਸੀ। ਇਹ ਪੀੜ੍ਹੀਆਂ ਲੱਕੜ ਦੀਆਂ ਬਣੀਆਂ ਹੁੰਦੀਆਂ ਸੀ ਤੇ ਸੂਤ ਨਾਲ ਇਹਨੂੰ ਬੁਣਿਆ ਜਾਂਦਾ ਸੀ। ਅਟੇਰਨ ਵਾਲੀਆਂ ਔਰਤਾਂ ਅਤੇ ਰਸੋਈ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਜਿਹੜੀਆਂ ਹੁੰਦੀਆਂ ਸੀ, ਉਹ ਪੀੜ੍ਹੀਆਂ ਵਰਤਦੀਆਂ ਹੁੰਦੀਆਂ ਸੀ। ਕੱਪੜੇ ਧੋਣ ਲਈ ਵੀ ਪੀੜ੍ਹੀ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਇਹ ਘਰ ਦੀ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਸੀ, ਜੋ ਕਿ ਘਰ ਦੇ ਵਿੱਚ ਵਰਤੀ ਜਾਂਦੀ ਸੀ। ਜਿਹੜਾ ਇਹਦਾ ਲੱਕੜ ਦਾ ਸਾਂਚਾ ਆਪਣਾ ਢਾਂਚਾ ਇਹਦਾ ਤਿਆਰ ਕਰਦੇ ਹੁੰਦੇ ਸੀ, ਉਹ ਪਿੰਡ ਦੇ ਜੇ ਤਰਖਾਣ ਲੁਹਾਰ ਮਿਸਤਰੀ ਹੁੰਦੇ ਸੀ, ਉਹ ਤਿਆਰ ਕਰਦੇ ਹੁੰਦੇ ਸੀ। ਤੇ ਬੁਣਿਆ ਇਸ ਨੂੰ ਘਰ ਵਿੱਚ ਹੀ ਜਾਂਦਾ ਸੀ। ਪਹਿਲਾਂ ਸੂਤ ਰੰਗਿਆ ਜਾਂਦਾ ਸੀ, ਫਿਰ ਰੰਗ ਕੇ ਆਹ ਦੇਖੋ ਜਿਵੇਂ ਡਿਜ਼ਾਈਨ ਅਲੱਗ-ਅਲੱਗ ਰੰਗਾਂ ਦੇ ਸੂਤ ਰੰਗ ਕੇ ਫਿਰ ਇਹਨੂੰ ਔਰਤਾਂ ਬੁਣਦੀਆਂ ਹੁੰਦੀਆਂ ਸੀ। ਘਰ ਵਿੱਚ ਹੀ ਇਹ ਔਰਤਾਂ ਬੁਣ ਲੈਂਦੀ- ਲੈਂਦੀਆਂ ਸੀ। ਸੋ ਹੁਣ ਮੈਂ ਤੁਹਾਨੂੰ ਜਿਹੜੀਆਂ ਅੱਜ ਦੀਆਂ ਪੀੜ੍ਹੀਆਂ ਆਉਂਦੀਆਂ ਨੇ, ਇਹ 'ਚ ਤੇ ਉਹਦੇ ਵਿੱਚ ਕੀ ਅੰਤਰ ਆ, ਇਹ ਦੱਸਦਾ। ਜਿਹੜੀਆਂ ਪਹਿਲੀਆਂ ਪੀੜ੍ਹੀਆਂ ਹੁੰਦੀਆਂ ਸੀ, ਇਹ ਆਪਣੇ ਲੱਕੜ ਦੀਆਂ ਬਣੀਆਂ ਹੁੰਦੀਆਂ ਸੀ, ਸੂਤ ਨਾਲ ਬੁਣੀਆਂ ਹੁੰਦੀਆਂ ਸੀ। ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਪੀੜ੍ਹੀਆਂ ਆਉਂਦੀਆਂ ਨੇ, ਉਹਦਾ ਜਿਹੜਾ ਢਾਂਚਾ ਹੁੰਦਾ ਲੋਹੇ ਦਾ ਹੁੰਦਾ। ਕਈ ਤਾਂ ਪੂਰੀ ਲੋਹੇ ਦੀਆਂ ਹੁੰਦੀਆਂ ਨੇ, ਉੱਪਰ ਚਾਦਰ ਲਗਾਈ ਹੁੰਦੀ ਆ, ਜਿੱਥੇ ਆ ਸੂਤ ਹੁੰਦਾ ਇੱਥੇ ਚਾਦਰ ਲੱਗੀ ਹੁੰਦੀ ਆ ਲੋਹੇ ਦੀ, ਜਾਂ ਫਿਰ ਜਿਹੜੀ ਨਮਾਰ ਹੁੰਦੀ ਆ ਪਲਾਸਟਿਕ ਦੀ, ਉਹਦੇ ਨਾਲ ਬੁਣੀ ਜਾਂਦੀਆਂ ਨੇ। ਪਰ ਇਹ ਜਿਹੜੀ ਪਹਿਲੇ ਸਮੇਂ 'ਚ ਇਹ ਪੀੜ੍ਹੀਆਂ ਹੁੰਦੀਆਂ ਸੀ, ਇਹ ਸੂਤ ਨਾਲ ਬੁਣੀਆਂ ਜਾਂਦੀਆਂ ਸੀ ਅਤੇ ਲੱਕੜ ਦਾ ਇਹਦਾ ਢਾਂਚਾ ਹੁੰਦਾ ਸੀ। ਸੋ ਇਹ ਇਹਨਾਂ ਵਿੱਚ ਅੱਜ ਦੀਆਂ ਅਤੇ ਪਹਿਲੀਆਂ ਪੀੜ੍ਹੀਆਂ ਵਿੱਚ ਫਰਕ ਹੁੰਦਾ ਸੀ। ਇਹ ਪਹਿਲੀਆਂ ਪੀੜ੍ਹੀਆਂ ਬਹੁਤ ਹੀ ਆਰਾਮਦਾਇਕ ਹੁੰਦੀਆਂ ਸੀ, ਬੈਠ ਕੇ ਤੇ ਬੰਦਾ ਥੱਕਦਾ ਨਹੀਂ ਸੀ। ਜਿਵੇਂ ਅੱਜ ਕੱਲ੍ਹ ਦੀ ਲੋਹੇ ਦੀਆਂ ਆਉਂਦੀਆਂ ਨੇ, ਉਹ ਲੋਹਾ ਚੁਭਣ ਲੱਗ ਜਾਂਦਾ, ਪਰ ਇਹ ਸੂਤ ਨਾਲ ਬੁਣੀਆਂ ਹੋਈਆਂ ਕਰਕੇ ਬੈਠਣਾ ਇਹ 'ਤੇ ਸੁਖਾਲ ਹੁੰਦਾ ਸੀ। ਸੋ ਅੱਜ ਕੱਲ੍ਹ ਜਿਹੜੀਆਂ ਇਹ ਪੀੜ੍ਹੀਆਂ ਨੇ ਪੁਰਾਣੇ ਵੇਲਿਆਂ ਦੀਆਂ ਸੂਤ ਨਾਲ ਬੁਣੀਆਂ ਹੋਈਆਂ, ਇਹ ਘਰਾਂ 'ਚੋਂ ਅਲੋਪ ਹੋ ਗਈਆਂ ਨੇ। ਕੋਈ ਟਾਵਾਂ ਵਿਰਲਾ ਘਰ ਹੀ ਹੋਣਾ ਜਿਸ ਦੇ ਜਿਸ ਘਰ ਵਿੱਚ ਇਹ ਪੀੜ੍ਹੀਆਂ ਮੌਜੂਦ ਹੋਣਗੀਆਂ। ਪਰ ਪਹਿਲੇ ਸਮਿਆਂ 'ਚ ਹਰੇਕ ਘਰ ਦੇ ਵਿੱਚ, ਚਾਹੇ ਕੋਈ ਅਮੀਰ ਸੀ ਚਾਹੇ ਗਰੀਬ ਸੀ, ਹਰੇਕ ਘਰ ਦੇ ਵਿੱਚ ਪੰਜ ਚਾਰ ਪੀੜ੍ਹੀਆਂ ਤਾਂ ਲਾਜ਼ਮੀ ਹੁੰਦੀਆਂ ਸੀ, ਕਿਉਂਕਿ ਉਦੋਂ ਪਰਿਵਾਰ ਵੀ ਵੱਡੇ ਹੁੰਦੇ ਸੀ ਅਤੇ ਪੀੜ੍ਹੀਆਂ 'ਤੇ ਬੈਠਣ ਵਾਲੇ ਵੀ ਜ਼ਿਆਦਾ ਹੁੰਦੇ ਸੀ। ਸੋ ਇਸ ਲਈ ਇਹਨਾਂ ਪੀੜ੍ਹੀਆਂ ਦੀ ਉਦੋਂ ਜ਼ਿਆਦਾਤਰ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜ ਅੱਜ ਕੱਲ੍ਹ ਇਹ ਪੀੜ੍ਹੀਆਂ ਇੱਕ ਇੱਕ ਕਰਕੇ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਜਿਹੜਾ ਸਾਡਾ ਇਹ ਵਿਰਸਾ ਸੀ, ਇਹ ਪੀੜ੍ਹੀਆਂ ਵਾਲਾ, ਇਹ ਵੀ ਅਲੋਪ ਹੁੰਦਾ ਜਾ ਰਿਹਾ, ਜਿਸ ਨੂੰ ਕਿ ਸਾਂਭਣ ਦੀ ਲੋੜ ਆ। ਸੋ ਔਰਤਾਂ ਬਹੁਤ ਹੀ ਮਨ ਭਾਉਂਦੇ ਇਹਨਾਂ 'ਤੇ ਡਿਜ਼ਾਇਨ ਪਾਉਂਦੀਆਂ ਹੁੰਦੀਆਂ ਸੀ।
ਜਿਨ੍ਹਾਂ ਨੂੰ ਦੇਖ ਕੇ ਦੇਖਣ ਵਾਲਾ ਦੇਖਦਾ ਹੀ ਰਹਿ ਜਾਂਦਾ ਸੀ। ਸੋ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਪੀੜ੍ਹੀਆਂ ਉੱਤੇ ਪਾਏ ਜਾਂਦੇ ਸੀ ਅਤੇ ਉੱਪਰ ਇਹਨਾਂ ਦੇ ਕੱਪੜਾ ਵੀ ਲਗਾ ਦਿੱਤਾ ਜਾਂਦਾ ਸੀ ਤਾਂ ਕਿ ਇਹ ਜਿਹੜਾ ਸੂਤ ਆ ਇਹਦਾ ਉਹ ਮੈਲਾ ਨਾ ਹੋਵੇ। ਸੋ ਉੱਪਰ ਔਰਤਾਂ ਇਹਦੇ ਕੱਪੜਾ ਵੀ ਲਗਾ ਦਿੰਦੀਆਂ ਸੀ ਤਾਂ ਕਿ ਸੂਤ ਲੰਬਾ ਸ ਲੰਮਾ ਟਾਈਮ ਕੱਢ ਸਕੇ। ਸੋ ਅੱਜ ਦੀ ਇਸ ਪੀੜ੍ਹੀ ਬਾਰੇ ਜਾਣਕਾਰੀ, ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਜਿਹਨੇ ਚੈਨਲ ਨੂੰ, ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ Facebook 'ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ। ਸੋ ਮਿਲਦੇ ਹਾਂ ਕਿਸੇ ਕਿਸੇ ਦਿਨ ਹੋਰ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਧੰਨਵਾਦ ਜੀ।